ਦੁੱਖ ਦੇ ਵਿੱਚ ਵੀ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਤਾਂ ਦੁੱਖ ਵਿੱਚ ਦੁੱਖ ਨਹੀਂ ਨਾ ਮਨਾਉਂਦਾ, ਰੱਬ ਉਹਦਾ ਭਲਾ ਕਰਦਾ। ਇੱਕ ਰਾਜਾ ਸੀ ਜਿਹੜਾ ਆਪਣੇ ਵਜ਼ੀਰ ਦੇ ਨਾਲ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਵਾਸਤੇ ਜਾਂਦਾ ਸੀ। ਇੱਕ ਦਿਨ ਆਪਣੇ ਵਜ਼ੀਰ ਦੇ ਨਾਲ ਸ਼ਿਕਾਰ ਖੇਡਣ ਵਾਸਤੇ ਗਿਆ। ਜਦੋਂ ਤਲਵਾਰ ਦੇ ਨਾਲ ਉੱਥੇ ਸ਼ਿਕਾਰ ਖੇਡ ਰਿਹਾ ਸੀ, ਘਟਨਾ ਵਾਪਰੀ ਕਿ ਰਾਜੇ ਨੇ ਆਪਣੀ ਹੀ ਉਂਗਲ ਆਪਣੀ ਤਲਵਾਰ ਦੇ ਨਾਲ ਵੱਢ ਲਈ, ਵੱਢੀ ਗਈ, ਧੋਖਾ ਹੋ ਗਿਆ। ਜਦੋਂ ਰਾਜਨ ਦੀ ਉਂਗਲ ਵੱਢੀ ਗਈ, ਵਜ਼ੀਰ ਕਹਿਣ ਲੱਗਾ ਭਲਾ ਹੋਇਆ। ਇੰਨੀ ਗੱਲ ਸੁਣੀ ਨਾ ਜਦੋਂ ਰਾਜੇ ਨੇ ਕਿ ਕਮਾਲ ਹੋ ਗਈ ਹੈ, ਮੇਰੀ ਉਂਗਲ ਵੱਢੀ ਗਈ ਹੈ, ਇਹ ਕਹਿੰਦਾ ਭਲਾ ਹੋਇਆ, ਚੰਗਾ ਹੋਇਆ। ਮਹਿਲਾਂ ਵਿੱਚ ਵਾਪਸ ਆਏ, ਵਜ਼ੀਰ ਦੀ ਛੁੱਟੀ ਕਰਤੀ। ਕਹਿੰਦਾ ਤੇਰੀ ਛੁੱਟੀ ਹੈ, ਤੂੰ ਜਾ ਸਕਦਾ ਹੈ, ਤੈਨੂੰ ਆਉਣ ਦੀ ਕੋਈ ਲੋੜ ਨਹੀਂ। ਵਜ਼ੀਰ ਦੀ ਜਦੋਂ ਵਜ਼ੀਰ ਦੇ ਪਦ ਤੋਂ ਛੁੱਟੀ ਕੀਤੀ ਨਾ, ਤੇ ਉਹ ਫਿਰ ਵੀ ਜਾਂਦਾ ਜਾਂਦਾ ਕਹਿੰਦਾ ਭਲਾ ਹੋਇਆ, ਕਹਿੰਦਾ ਭਲਾ ਹੀ ਹੋਇਆ ਵਾ। ਰਾਜਾ ਬੜਾ ਹੈਰਾਨ, ਵਜ਼ੀਰ ਚਲਾ ਗਿਆ। ਅਗਲੇ ਦਿਨ ਰਾਜਾ ਇਕੱਲਾ ਹੀ ਸ਼ਿਕਾਰ ਖੇਡਣ ਵਾਸਤੇ ਜੰਗਲ ਵਿੱਚ ਪਹੁੰਚ ਗਿਆ। ਜਦੋਂ ਸ਼ਿਕਾਰ ਖੇਡਣ ਗਿਆ ਨਾ, ਤੇ ਜਿਹੜੇ ਜੰਗਲ ਦੇ ਵਿੱਚ ਰਹਿੰਦੇ ਆ ਨਾ ਮਨੁੱਖ, ਕਈ ਪ੍ਰਜਾਤੀਆਂ ਐਵੇਂ ਦੀਆਂ ਜਿਹੜੀਆਂ ਜੰਗਲ ਦੇ ਵਿੱਚ ਹੀ ਰਹਿੰਦੀ ਆ, ਉਹ ਬੰਦੇ ਦਾ ਸ਼ਿਕਾਰ ਕਰਦੇ ਆ, ਆਪਣੀ ਦੇਵੀ ਨੂੰ ਪੂਜਦੇ ਆ ਤੇ ਬਲੀ ਚੜਾਉਂਦੇ ਆ। ਉਹਨਾਂ ਨੇ ਰਾਜੇ ਨੂੰ ਫੜ ਲਿਆ। ਇਕੱਲਾ ਗਿਆ ਸੀ, ਬਸਤਰ ਪਾਏ ਸਨ, ਸੋਹਣਾ ਲੱਗ ਰਿਹਾ ਸੀ। ਉਹਨਾਂ ਰਾਜੇ ਨੂੰ ਫੜ ਲਿਆ ਕਿ ਇਹਦੀ ਬਲੀ ਦੇਵਾਂਗੇ ਮਾਤਾ ਦੇ ਅੱਗੇ। ਰਾਜਨ ਨੂੰ ਫੜ ਕੇ ਜਦੋਂ ਲੈ ਗਏ ਨਾ, ਉਹਨੂੰ ਨਵਾਇਆ ਧਵਾਇਆ, ਇਸ਼ਨਾਨ ਕਰਾਇਆ, ਸੋਹਣੀ ਸੁਗੰਧੀ ਵਾਲੀਆਂ ਚੀਜ਼ਾਂ ਲਾਈਆਂ। ਬਲੀ ਦੇਣ ਲੱਗੇ ਤੇ ਕੀ ਵੇਂਹਦੇ ਆ ਕਿ ਉਂਗਲ ਵੱਢੀ ਹੋਈ ਆ। ਕਹਿੰਦੇ ਇਹਦੇ ਅੰਗ ਤੋਂ ਹੀ ਨਾ ਇਹਦੀ ਬਲੀ ਨਹੀਂ ਦਿੱਤੀ ਜਾ ਸਕਦੀ, ਜਿਹਦੀ ਪਹਿਲਾਂ ਹੀ ਉਂਗਲ ਵੱਢੀ ਹੈ। ਸਾਬਤ ਦੀ ਬਲੀ ਦਿੰਦੇ ਆ, ਇਹਦੀ ਉਂਗਲ ਵੱਢੀ ਹੋਈ ਹੈ, ਇਹਦੀ ਬਲੀ ਨਹੀਂ ਦੇ ਸਕਦੇ। ਠੀਕ ਹੈ, ਛੱਡ ਦਿੱਤਾ ਗਿਆ ਰਾਜੇ ਨੂੰ। ਰਾਜਾ ਬੜਾ ਖੁਸ਼, ਬੜਾ ਖੁਸ਼ੀ ਖੁਸ਼ੀ ਆਪਣੇ ਰਾਜ ਮਹਿਲੀ ਲੌਟਿਆ। ਵਾਪਸ ਆਇਆ ਤੇ ਵਜ਼ੀਰ ਨੂੰ ਸੱਦਿਆ। ਕਹਿੰਦਾ ਤੂੰ ਮੇਰੀ ਉਂਗਲ ਵੱਢੀ ਤੇ ਕਿਹਾ ਸੀ ਭਲਾ ਹੋ ਗਿਆ, ਅੱਜ ਮੈਨੂੰ ਪਤਾ ਲੱਗਾ ਮੇਰਾ ਕੀ ਭਲਾ ਹੋਇਆ।
ਪਰ ਕਹਿਣ ਲੱਗਾ, ਉਹ ਤਾਂ ਠੀਕ ਹੈ, ਮੇਰੀ ਉਂਗਲ ਵੱਢੀ ਗਈ, ਅੱਜ ਮੈਨੂੰ ਉਹ ਫੜ ਕੇ ਲੈ ਗਏ, ਮੇਰੀ ਜਾਨ ਬਚ ਗਈ, ਉਂਗਲ ਵੱਢੀ ਤੋਂ ਹੀ ਮੇਰੀ ਉਹਨਾਂ ਨੇ ਬਲੀ ਨਹੀਂ ਦਿੱਤੀ, ਮੇਰੇ ਵਾਸਤੇ ਭਲਾ ਹੋਇਆ। ਕਹਿੰਦੇ ਜਦੋਂ ਤੈਨੂੰ ਮੈਂ ਵਜ਼ੀਰ ਦੇ ਪਦ ਤੋਂ ਛੁੱਟੀ ਕੀਤੀ ਤੇਰੀ, ਤੈਨੂੰ ਹਟਾਇਆ ਸੀ, ਤੂੰ ਉਦੋਂ ਵੀ ਭਲਾ ਕਿਹਾ ਸੀ, ਉਹ ਭਲਾ ਕਿਉਂ ਕਿਹਾ? ਕਹਿੰਦਾ ਰਾਜਨ, ਜੇ ਤੂੰ ਮੇਰੀ ਛੁੱਟੀ ਨਾ ਕਰਦਾ ਤੇ ਅੱਜ ਤੇਰੇ ਨਾਲ ਮੈਂ ਵੀ ਸ਼ਿਕਾਰ ਖੇਡਣ ਜਾਣਾ ਸੀ, ਉਹਨਾਂ ਨੇ ਸਾਨੂੰ ਦੋਵਾਂ ਨੂੰ ਫੜ ਲੈਣਾ ਸੀ, ਤੇਰੀ ਉਂਗਲ ਵੱਢੀ, ਤੇਰੀ ਬਲੀ ਨਹੀਂ ਦਿੱਤੀ ਗਈ, ਉਹਨਾਂ ਮੇਰੀ ਬਲੀ ਦੇ ਦੇਣੀ ਸੀ, ਮੈਂ ਵੀ ਬਚ ਗਿਆ। ਜੇ ਤੂੰ ਛੁੱਟੀ ਨਾ ਕਰਦਾ ਤੇ ਮੇਰਾ ਤੇ ਅੱਜ ਸ਼ਿਕਾਰ ਹੋਇਆ ਹੋਣਾ ਸੀ, ਮੈਂ ਤੇ ਬਲੀ ਚੜ੍ਹ ਗਿਆ ਹੋਣਾ। ਇਸ ਵਾਸਤੇ ਜੋ ਵੀ ਪਰਮੇਸ਼ਰ ਕਰਦਾ, ਜੋ ਵੀ ਰੱਬ ਕਰਦਾ, ਪਰਮਾਤਮਾ ਕਰਦਾ, ਸਾਰਾ ਭਲਾ ਹੀ ਹੁੰਦਾ ਹੈ, ਚੰਗਾ ਹੀ ਹੁੰਦਾ ਆ, ਕੁਝ ਮਾੜਾ ਨਹੀਂ ਹੁੰਦਾ। ਜੇ ਉਹਦੇ ਕੀਤੇ ਨੂੰ ਚੰਗਾ ਕਹੀਏ, ਭਲਾ ਕਹੀਏ, ਤੇ ਮਹਾਰਾਜ ਰਹਿਮਤਾਂ ਕਰਦੇ ਆ, ਉਹ ਸਾਡੇ ਵਾਸਤੇ ਕੁਝ ਚੰਗਾ ਹੀ ਕਰ ਰਿਹਾ ਹੁੰਦਾ, ਕਿਉਂਕਿ ਪਿਓ ਕਦੇ ਵੀ ਪੁੱਤਰ ਦਾ ਮਾੜਾ ਨਹੀਂ ਚਾਹੁੰਦਾ। ਪਿਓ ਹਮੇਸ਼ਾ ਹੀ ਪੁੱਤ ਨੂੰ ਚੰਗੇ ਥਾਂ ਤੇ ਬਿਠਾਉਣਾ ਚਾਹੁੰਦਾ ਹੈ। ਤਾਂ ਕਰਕੇ ਸਾਨੂੰ ਗੁਰੂ ਅੱਗੇ ਹੀ ਕਹਿਣਾ ਚਾਹੀਦਾ, ਜਹ ਬੈਸਾਲੈ ਤਹ ਬੈਸਾਂ ਸੁਆਮੀ, ਜਹ ਭੇਜੈ ਤਹ ਜਾਵਾਂ। ਮਹਾਰਾਜ ਜਿੱਥੇ ਬਿਠਾਓਗੇ ਬਹਿ ਜਾਂਗੇ, ਜਿੱਥੇ ਘਲਾਓਗੇ ਚਲੇ ਜਾਂਗੇ, ਤੇਰੇ ਹੀ ਆ।